ਇੰਨਾ ਪਿਆਰ ਦਿੱਤਾ ਲੋਕਾਂ ਨੇ, ਲੱਖਾਂ ਹੀ ਲੋਕਾਂ ਨੇ ਦੇਖਿਆ ਤੈਨੂੰ ਬੀਬੀ।
ਤੈਂ ਦੁਨੀਆ ਨੂੰ ਦਿਖਾਈ।
ਸਾਰੀ ਦੁਨੀਆ ਨੇ ਦੇਖੀ। ਫਿਲਮਾਂ ਵਾਲੇ ਵੀ ਕਹਿੰਦੇ ਕਹਿੰਦੇ ਬੇਬੇ ਨੂੰ ਫਿਲਮਾਂ ਵਿੱਚ ਲੈਣਾ ਸੀ।
ਅੱਛਾ।
ਕਰ ਲੂੰਗੀ ਰੋਲ ਫਿਲਮਾਂ 'ਚ?
ਆਹੋ, ਐਂ ਤਾਂ ਬੋਲੂੰਗੀ।
ਹੈਂ?
ਐਂ ਤਾਂ ਬੋਲੂੰਗੀ।
ਜੇ ਫਿਲਮ ਵਾਲੇ ਆ ਗਏ?
ਹਾਂ।
ਤੇ ਕੋਈ ਚੱਕਰ ਨਹੀਂ?
ਹਾਂ, ਮੈਨੂੰ ਕੋਈ ਹੈਂ?
ਐਕਟਿੰਗ ਕਰ ਲੂੰਗੀ? ਐਕਟਿੰਗ ਕਰ ਲੂੰਗੀ?
ਮੈਨੂੰ ਕੋਈ ਚੱਕਰ ਨਾ, ਮੈਨੂੰ ਨਹੀਂ ਆਉਂਦੀ ਹੈ।
ਨਹੀਂ, ਤੈਨੂੰ ਆਉਂਦੀ ਐਕਟਿੰਗ? ਨਹੀਂ।
ਮੈਂ ਨਹੀਂ ਕਦੀ ਕਰੀ।
ਫਿਰ ਇਹ ਇਹ ਜਿਹੜੇ ਦੇਖਦੇ ਆ ਫੋਨਾਂ ਪਰ ਵੀਡੀਓ ਤੇਰਾ, ਜਿਹੜੇ ਥੱਲੇ ਗੱਲਾਂ ਕਰਦੇ ਆ, ਬਹੁਤ ਗੱਲਾਂ ਮਾਰਦੇ ਆ, ਹੈਂ, ਜਿਨ੍ਹਾਂ ਨੇ ਕਿਹਾ ਵੀ ਬੇਬੇ ਬੜੀ ਪਿਆਰੀ ਹੈ, ਬੜੀ ਭੋਲੀ ਹੈ, ਬੜਾ ਸੋਹਣਾ ਹੱਸਦੀ ਹੈ, ਹੈਂ, ਬੇਬੇ ਨੂੰ ਮਿਲਣਾ, ਕੋਈ ਕਹਿੰਦਾ ਮੈਨੂੰ ਮੈਨੂੰ ਮੈਂ ਮੇਰਾ ਦਿਲ ਕਰਦਾ ਬੇਬੇ ਕੋਲ ਆ ਜਾਵਾਂ ਮੈਂ ਉੱਡ ਕੇ, ਬੇਬੇ ਨਾਲ ਬੈਠ ਕੇ ਗੱਲਾਂ ਮਾਰਾਂ, ਕਈ ਇੱਦਾਂ ਵੀ ਕਹਿੰਦੇ ਆ।
ਹਾਂ। ਹਾਂ। ਆ ਜਾਓ ਭਾਈ।
ਹੈਂ?
ਆ ਜਾਓ।
ਆ ਜਾਓ।
ਚਾਹ ਪਾਣੀ ਪੀ ਜਾਓ, ਆ ਜਾਓ।
ਆਰਾਮਪੁਰ ਟੱਪਰੀਆਂ ਆ ਜਾਓ ਨਾ।
ਹਾਂ, ਆ ਜਾਓ।
ਹਾਂ, ਉਹ ਛੋਲੇ, ਤਰੀ ਵਾਲੇ ਛੋਲੇ ਤੈਨੂੰ ਸਵਾਦ ਲੱਗਦੇ ਨਾ, ਉਹ ਫਿਰ ਰਾਜਸਥਾਨ ਤੇ ਛੋਲੇ ਆਣੇ ਹੁਣ ਤੈਨੂੰ, ਪੰਜ ਕਿੱਲੋ ਛੋਲੇ ਭੇਜਣੇ ਜਸ ਜਸਵੀਰ ਨੇ।
ਇਹ ਮਹਾਰਾਜ।
ਹਾਂ, ਰਾਤ ਉਹਨੇ ਫੋਨ ਕਰਿਆ ਤਾ ਇਹਨੂੰ ਯਾਦਵਿੰਦਰ ਨੂੰ।
ਹਾਂ। ਹਾਂ।
ਤੇ ਉਹ ਅੱਜ ਕੱਲ੍ਹ ਤੇ ਉਹਨੇ ਚੰਡੀਗੜ੍ਹ ਆਉਣਾ ਕਿਸੇ ਨੇ, ਉਹਦੇ ਭਰਾ ਚੰਡੀਗੜ੍ਹ ਰਹਿੰਦਾ ਉਹਨਾਂ ਦਾ।
ਅੱਛਾ।
ਤੇ ਉਹ ਕਹਿੰਦੇ ਵੀ ਛੋਲੇ ਜਿਹੜੇ ਨਾ ਉੱਥੇ ਰਾਜਸਥਾਨ ਦੇ ਛੋਟੇ ਨਿੱਕੇ ਛੋਲੇ ਬੜੇ ਸਵਾਦ ਬਣਦੇ ਆ।
ਅੱਛਾ।
ਉਹ ਵਾਲੇ ਭੇਜਣੇ ਆ।
ਚਾਰ ਵਜੇ ਬੈਠੀ ਹੁੰਨੀ ਐ।
ਅੱਛਾ।
ਮਹਾਰਾਜ ਦਾ ਨਾਮ ਲੈਂਦੀ ਐ।
ਅੱਛਾ।
ਹਾਂ।
ਚਾਰ ਵਜੇ।
ਵਾਹਿਗੁਰੂ ਵਾਹਿਗੁਰੂ ਕਰਦੀ ਐ।
ਅੱਛਾ।
ਹਾਂ, ਚਾਰ ਵਜੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਕਰਦੀ।
ਠੀਕ ਹੈ।
ਬਾਬੇ ਪੰਜ ਵਜੇ ਚਾਹ ਦੇ ਦਿਓ ਬਹੂ।
ਅੱਛਾ।
ਚਾਰ ਵਜੇ ਦੇ ਦਿਓ, ਸਾਢੇ ਚਾਰ ਦੇ ਦਿਓ।
ਅੱਛਾ।
ਬਹੂ ਚਾਹ ਦੇ ਜਾਂਦੀ ਮੈਨੂੰ।
ਅੱਛਾ।
ਐਂ ਕੌਲੀ ਮੈਂ ਪਾ ਕੇ ਬਾ ਹੱਥ ਪਰ ਕੱਪੜਾ ਲੈ ਕੇ ਧਰ ਲੈਂਦੀ ਹੈ।
ਅੱਛਾ। ਅੱਛਾ।
ਉਹ ਪੀ ਜਾਂਦੀ।
ਨਹੀਂ, ਉਹ ਗਲਾਸ ਵਿੱਚ ਤੇ ਕੋਲੀ ਮੈਂ ਲੁੱਦ ਲੁੱਦ ਕੇ ਪੀਣੀ ਹੈ?
ਨਾ ਕੌਲੀ ਮੈਂ ਹੀ ਪੀਣੀ ਮੈਂ।
ਪਿੱਛੇ ਦੀ ਕੋਲੀ ਮੈਂ ਹੀ ਆਂਦੀ ਹੈ?
ਹਾਂ।
ਜਿਹੜੀ ਕੋਲੀ ਕੱਚ ਦੀ ਕਿ ਗਲਾਸ ਦੀ, ਉਹਦੀ ਸਟੀਲ ਦੀ?
ਨਾ, ਸਟੀਲ ਦੀ ਕੌਲੀ।
ਬੜੀ ਕੋਲੀ ਹੋ ਕੌਲ ਹੋਣਾ।
ਹਾਂ।
ਬੜਾ ਕੌਲ ਹੋਣਾ।
ਬੜਾ ਕੌਲ ਹੈ, ਹਾਂ।
ਅੱਛਾ, ਇੱਕ ਕੌਲਾ ਭਰ ਕੇ ਪੀ ਜਾਂਦੀ ਹੈ?
ਨਾ, ਭਰ ਕੇ ਨਹੀਂ ਪੀਂਦੀ।
ਹਾਂ।
ਪੀਂਦੀ ਮੈਂ ਥੋੜੀ ਉਹ।
ਅੱਛਾ, ਪੀਣੀ ਥੋੜੀ ਹੈ।
ਹਾਂ।
ਅੱਛਾ, ਉਹਨੂੰ ਕੱਪੜੇ ਪਰ ਰੱਖ ਲੈਂਦੀ ਹੈ?
ਹਾਂ, ਕੱਪੜੇ ਤੋਂ ਤੱਤੀ ਹੁੰਦੀ ਹੈ।
ਤੱਤੀ ਹੁੰਦੀ ਹੈ।
ਤੇ ਹੌਲੀ ਹੌਲੀ ਫੂਕਾ ਮਾਰ ਮਾਰ ਕੇ ਪੀ ਲੈਂਦੀ।
ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਇੱਕ ਵਾਰੀ ਫਿਰ ਰਜੇਸ਼ ਚੋਪੜਾ। ਇੱਕ ਮਾਤਾ ਜੀ ਦੀ ਵੀਡੀਓ ਪਾਈ ਸੀ, ਬਹੁਤ ਜ਼ਿਆਦਾ ਲੱਖਾਂ ਹੀ ਲੋਕਾਂ ਨੇ ਦੇਖ ਲਈ ਵੀਡੀਓ। ਮੈਂ ਅੱਜ ਲੰਘ ਰਿਹਾ ਸੀ, ਮੈਂ ਮਾਤਾ ਨੂੰ ਕਹਿ ਕੇ ਵੀ ਗਿਆ ਸੀ ਵੀ ਤੈਨੂੰ ਦੁਬਾਰਾ ਮੈਂ ਮਿਲਣ ਵੀ ਆਊਂਗਾ। ਅਜੇ ਤੱਕ ਮਾਤਾ ਨੇ ਮੈਨੂੰ ਪਛਾਣਿਆ ਨਹੀਂ ਹੈ। ਹੱਸਦੀ ਬਹੁਤ ਪਿਆਰਾ, ਗੱਲਾਂ ਬਹੁਤ ਭੋਲੀਆਂ ਕਰੀਆਂ। ਜਿਨ੍ਹਾਂ ਨੇ ਪਹਿਲਾਂ ਵੀਡੀਓ ਦੇਖਿਆ ਹੋਇਆ ਨਾ ਮਾਤਾ ਦਾ, ਉਹਨਾਂ ਨੂੰ ਅੱਜ ਨਹੀਂ ਯਾਦ ਮਾਤਾ ਜੀ। ਪੈਰੀ ਪੈਨਾ ਜੀ।
ਹਾਂ, ਬਸ ਭਲਾ ਕਰ ਮਹਾਰਾਜਾ ਜੀ ਰੱਖੇ।
ਪਛਾਣ ਲਿਆ ਮੈਨੂੰ?
ਹਾਂ।
ਪਛਾਣ ਲਿਆ?
ਪਛਾਣ ਲਿਆ।
ਲੈ ਲੈ ਲੈ।
ਉਦਣ ਆਇਆ ਤਾਂ ਤੂੰ।
ਹਾਂ, ਗੱਲਾਂ ਕਰਕੇ ਗਿਆ ਤਾਂ ਤੇਰੇ ਨਾਲ।
ਹਾਂ, ਗੱਲਾਂ ਕਰਕੇ ਗਿਆ।
ਉਹ ਗੱਲਾਂ ਮਾਤਾ ਇੰਨੀਆਂ ਲੋਕਾਂ ਨੂੰ ਪਸੰਦ ਆਈਆਂ।
ਹਾਂ।
ਰਹੇ ਰੱਬ ਦਾ ਨਾਂ।
ਹਾਂ।
ਬਹੁਤ ਕਮੈਂਟ ਕਰੇ ਲੋਕਾਂ ਨੇ, ਬਹੁਤ ਲਿਖ ਲਿਖ ਕੇ ਥੱਲੇ ਪਾਇਆ। ਕੋਈ ਕਹਿੰਦਾ ਬੇਬੇ ਬਹੁਤ ਪਿਆਰੀ, ਬੇਬੇ ਨੂੰ ਦੇਖ ਕੇ ਮੈਨੂੰ ਮੇਰੀ ਨਾਨੀ ਯਾਦ ਆ ਗਈ, ਕਿਸੇ ਨੂੰ ਉਹਦੀ ਦਾਦੀ ਯਾਦ ਆ ਗਈ।
ਕੋਈ ਕਹਿੰਦਾ ਬੇਬੇ ਬੇਬੇ ਨੂੰ ਲੰਮੀਆਂ ਉਮਰਾਂ ਬਖਸ਼ੇ ਰੱਬ, ਬਹੁਤ ਅਸੀਸਾਂ ਦਿੱਤੀਆਂ ਲੋਕਾਂ ਨੇ ਤੈਨੂੰ।
ਹਾਂ, ਬੇਬੇ ਨੂੰ ਅਜੇ ਲੰਬੀਆਂ ਕਰੀ ਜਾਓ। ਹਾਂ, ਬੇਬੇ ਨੂੰ ਗਾਹਾਂ ਨਾ ਵਧਾਇਓ।
ਨਹੀਂ, ਗਾਹਾਂ ਕਾਹਦੇ ਵਾਸਤੇ ਵਧਾਉਣਾ ਜੇ ਬੇਬੇ? ਉਹ ਕਹਿੰਦੇ ਇੰਨੀਆਂ ਪਿਆਰੀਆਂ ਗੱਲਾਂ ਕਰਦੀ ਬੇਬੇ, ਇੰਨੀ ਸੋਹਣੀ ਹੱਸਦੀ ਆ ਬੇਬੇ।
ਹਾਂ, ਬੋਲਦੀ ਚੱਲਦੀ ਐ, ਉਹ ਬੋਲਦੀ ਚੱਲਦੀ ਐ।
ਹੈਂ? ਲੈ ਉਹ ਉਹ ਤਾਂ ਇੰਨਾ ਪਿਆਰ ਦਿੱਤਾ ਲੋਕਾਂ ਨੇ, ਲੱਖਾਂ ਹੀ ਲੋਕਾਂ ਨੇ ਦੇਖਿਆ ਤੈਨੂੰ ਬੇਬੇ, ਸਾਰੀ ਦੁਨੀਆ ਨੇ ਦੇਖੀ।
ਤੈਂ ਦੁਨੀਆ ਨੂੰ ਦਿਖਾਈ।
ਕੱਲ੍ਹ ਇੱਕ ਨਾ ਫੋਨ ਆਇਆ ਮੈਨੂੰ, ਉਹ ਜਸਵੀਰ ਸਿੰਘ ਜੀ ਹੈਗੇ ਨੇ ਉੱਥੇ ਰਾਜਸਥਾਨ ਤੋਂ, ਉਹਨਾਂ ਨੇ ਸੁਣੀ ਤੇਰੀ ਵੀਡੀਓ।
ਹੂੰ ਹੂੰ ਹਾਂ
ਉਹ ਕਹਿੰਦੇ ਵੀ ਮਾਤਾ ਨੇ ਕਿਹਾ ਵੀ ਮੈਨੂੰ ਨਾ ਛੋਲਿਆਂ ਦੀ ਤਰੀ ਸਭ ਸਵਾਦ ਲੱਗਦੀ ਹੈ। ਉਹ ਕਹਿੰਦਾ ਮੈਂ ਉੱਥੇ ਤੇ ਛੋਲੇ ਭੇਜਣੇ ਆ, ਪੰਜ ਕਿੱਲੋ ਛੋਲੇ ਤੁਰ ਪਏ ਤੇਰੇ ਵਾਸਤੇ ਉਹਨੇ ਭੇਜਣੇ ਆ।
ਹਾਂ ਹਾਂ
ਉਹਦੇ ਨਾਲ ਰਾਜਵਿੰਦਰ ਨਾਲ ਗੱਲ ਕਰ ਲਈ, ਪੋਤੇ ਨਾਲ ਤੇਰੇ ਨਾਲ।
ਹਾਂ ਹਾਂ।
ਫੋਨ ਨੰਬਰ ਉਹਨੇ ਮੇਰੇ ਤੇ ਲਿਆ ਰਾਤੀ, ਮੈਂ ਉਹਨੂੰ ਨੰਬਰ ਦੇ ਤਿਆ।
ਅੱਛਾ। ਹਾਂ ਹਾਂ।
ਉਹ ਫਿਰ ਕਹਿੰਦਾ ਜੀ ਮੈਂ ਮਾਤਾ ਜੀ ਨੂੰ ਨਾ ਛੋਲੇ ਭੇਜਣੇ ਰਾਜਸਥਾਨ ਦੇ ਬਰੀਕ ਛੋਲੇ।
ਅੱਛਾ।
ਹਾਂ, ਔਰ ਲੋਕਾਂ ਨੇ ਇੰਨਾ ਪਿਆਰ ਕਰਿਆ, ਇੰਨਾ ਪਿਆਰ, ਕਹਿੰਦੇ ਮਾਤਾ ਹੱਸਦੀ ਬਹੁਤ ਸੋਹਣਾ ਕਹਿੰਦੇ। ਹੈਂ, ਹੋਰ ਠੀਕ ਹੈ? ਸਿਹਤ ਠੀਕ ਹੈ ਤੇਰੀ?
ਹਾਂ, ਸਿਹਤ ਠੀਕ ਹੈ, ਦੁਖਦਾ ਮੇਰਾ ਕੁਛ ਨਹੀਂ।
ਹੈਂ, ਦੁਖਦਾ ਕੁਛ ਨਹੀਂ? ਬੜਾ ਵਧੀਆ ਹੈਂ।
ਨਾ, ਕੁਛ ਨਹੀਂ ਦੁਖਦਾ।
ਚੱਲ ਚੰਗੀ ਗੱਲ ਹੈ, ਬਹੁਤ ਵਧੀਆ।
ਰੋਟੀ ਪਾਣੀ ਖਾਣੀ ਹੈ, ਇੱਕ ਫੁਲਕਾ ਦੁਪਹਿਰੇ ਨੂੰ, ਇੱਕ ਸੰਝਾ ਨੂੰ।
ਹਾਂ, ਅੱਛਾ, ਇੱਕ ਦੁਪਹਿਰੇ ਨੂੰ, ਇੱਕ ਸੰਝਾ ਨੂੰ, ਫਿਰ ਸਵੇਰੇ ਕਿਆ ਖਾਂਦੀ ਹੈ?
ਸਵੇਰੇ ਚਾਹ ਪੀਣੀ ਬਸ।
ਬਸ ਦੋਏ ਫੁਲਕੇ ਪੂਰੇ ਦਿਨ 'ਚ?
ਹਾਂ, ਸਾਰੇ ਦਿਨ ਮਾ ਰੋਟੀ ਖਾਣੀ ਹੈ ਇੱਕ ਵਜੇ, ਇੱਕ ਵਜੇ ਖਾਣੀ ਦੁਪਹਿਰੇ ਦੀ ਰੋਟੀ।
ਇੱਕ ਵਜੇ। ਅੱਛਾ, ਵਿੱਚ ਵਿਚਾਲੇ ਕੁਛ ਨਹੀਂ ਖਾਣਾ?
ਨਾ, ਭੁੱਖ ਨਹੀਂ ਲੱਗਦੀ।
ਤਾਂ ਹੀ ਹੌਲਾ ਪਿਆ ਤੇਰਾ ਸਰੀਰ, ਤਾਂ ਹੀ ਕੁਛ ਦੁਖਦਾ ਨਹੀਂ।
ਹਾਂ, ਭੁੱਖ ਨਹੀਂ ਲੱਗਦੀ, ਬੈਠੀ ਹੋ ਰਹਿਣੀ।
ਠੀਕ ਹੈ। ਸਰੋਤਿਓ ਦੇਖੋ ਮਾਤਾ ਜੀ ਨਾ ਕੋਈ ਨਹੀਂ, ਚਾਹ ਪਾਣੀ ਕੋਈ ਨਹੀਂ ਪੀਣਾ, ਪਹਿਲਾਂ ਗੱਲਾਂ ਮਾਰ ਲਾਂ, ਇਹੀ ਚਾਹ ਪਾਣੀ ਹੈ।
ਚਾਹ ਪਾਣੀ ਪੀ ਲਓ। ਹਾਂ ਹਾਂ
ਉਹ ਲੋਕਾਂ ਨੇ ਤਾਂ ਇੰਨੀਆਂ ਦੁਆਵਾਂ ਦਿੱਤੀਆਂ, ਉਹਨਾਂ ਨੇ ਬਹੁਤ ਦੁਆਵਾਂ ਦਿੱਤੀਆਂ ਤੈਨੂੰ।
ਹਾਂ। ਅੱਛਾ।
ਕਹਿੰਦੇ ਬੇਬੇ ਨੇ ਤਾਂ ਗੱਲਾਂ ਬਹੁਤ ਸੋਹਣੀਆਂ ਸੋਹਣੀਆਂ ਸੁਣਾਈਆਂ।
ਹਾਂ ਹਾਂ।
ਹੈਂ ਬੇਬੇ ਬਹੁਤ।
ਨੌ ਸਭ ਦੇ ਲੈ ਲੈ।
ਹਾਂ, ਸਭ ਦੇ ਨੇ ਨਾਂ ਵੀ ਤੈਨੂੰ ਲੈ ਕੇ ਦੱਸਦਾ।
ਹਾਂ ਹਾਂ
ਹੈਂ ਰਾਜਵਿੰਦਰ, ਤੇਰੇ ਆਪਣੇ ਫੋਨ 'ਤੇ ਕੱਢੀ ਜਰਾ ਪੋਸਟ, ਬੇਬੇ ਨੂੰ ਕਮੈਂਟ ਪੜ੍ਹ ਕੇ ਸੁਣਾਉਣੇ ਜਾਂਦਾ ਮੈਂ। ਹੈਂ, YouTube 'ਤੇ ਚੱਲੂਗੀ, ਚਲਾ ਜਰਾ, ਫੇਸਬੁੱਕ 'ਤੇ ਵੀ ਚੱਲੂਗੀ। ਉਹ ਕਹਿੰਦੇ ਕਹਿੰਦੇ ਬੇਬੇ ਬਹੁਤ ਪਿਆਰੀ ਹੈ।
ਹਾਂ
ਮੈਂ ਕਿਹਾ ਬੇਬੇ ਤਾਂ ਪਿਆਰੀ ਹੈਗੀ ਹੈ।
ਹਾਂ।
ਹੈਂ,
ਬੇਬੇ ਨੂੰ ਅੰਦਰ ਬਾਹਰ ਕਰਦੇ, ਅੰਦਰ ਬਾਹਰ ਕਰਦੇ।
ਹਾਂ ਹਾਂ।
ਅੱਛਾ, ਪੁੱਤ ਬਹੂ ਨਹਾਉਂਦੀ ਧਰਾਉਂਦੀ।
ਕਹਿੰਦੇ ਅਜੇ ਬੇਬੇ ਹੋਰ, ਇੱਕ ਬੰਦੇ ਨੇ ਕਮੈਂਟ ਕਰਿਆ, ਕਹਿੰਦੇ ਬੇਬੇ ਹੋਰ ਪੰਜ ਸੌ ਸਾਲ ਜੀਣੀ ਚਾਹੀਦੀ ਹੈ।
ਹਾਂ।
ਪੰਜ ਸੌ ਸਾਲ।
ਇਹ ਮਹਾਰਾਜ ਕਿੱਥੇ?
ਹੈਂ, ਉਹ ਕਹਿੰਦਾ ਕਹਿੰਦਾ ਉਹ ਬੰਦਾ ਕਹਿੰਦਾ ਇੰਨੀ ਪਿਆਰੀ ਬੇਬੇ ਹੈ ਵੀ ਇਹ ਤਾਂ ਇਹਦੀ ਉਮਰ ਬਹੁਤ ਲੰਬੀ ਹੋਵੇ ਔਰ ਇਹ ਇਹਨੂੰ ਕੋਈ ਤਕਲੀਫ ਵੀ ਨਾ ਹੋਵੇ ਨਾਲ।
ਹਾਂ ਹਾਂ। ਨਾ ਭਾਈ, ਤਕਲੀਫ ਤਾਂ ਹੈ ਹੀ ਨਹੀਂ, ਹੈ ਹੀ ਨਹੀਂ।
ਹਾਂ, ਦੇਖੋ ਜੀ ਬਜ਼ੁਰਗ।
ਆ ਮੇਰਾ ਪੜੋਤਾ ਖੜਿਆ, ਆ ਪੜੋਤਾ।
ਹਾਂ, ਪੜੋਤਾ ਖੜਾ, ਇਹ ਵੀ ਦਿਖਾਇਆ ਤਾਂ ਆਪਾਂ ਵੀਡੀਓ ਵਿੱਚ। ਚਲਾ ਜਰਾ ਫੇਸਬੁੱਕ 'ਤੇ ਚਲਾ ਜਰਾ।
ਫੇਸਬੁੱਕ ਤੇ ਕੱਢਿਆ ਉਸ ਟਾਈਮ।
ਹੈਂ, ਮੈਂ ਕੱਢਦਾ।
ਮਾਤਾ, ਤੈਨੂੰ ਮੈਂ ਸੁਣਾਉਂਦਾ ਕਮੈਂਟ ਕੱਢ ਕੇ ਜਰਾ ਦੂਏ ਫੋਨ ਪਰ ਚਲਾ ਕੇ ਨਾ।
ਹਾਂ।
ਲਿਖ ਇੱਥੇ Balle Balle Films and Records ਪਰ। ਤੈਨੂੰ ਨਾਂ ਵੀ ਦੱਸਦਾ ਲੋਕਾਂ ਦੇ ਜਿਨ੍ਹਾਂ ਨੇ ਕਮੈਂਟ ਕਰਿਆ, ਟਿੱਪਣੀਆਂ ਕਰੀਆਂ ਲਿਖ ਲਿਖ ਕੇ।
ਹਾਂ। ਦੇਖ ਲੈ।
ਹੈਂ?
ਦੇਖ ਲੈ ਕਿੱਥੇ ਤੇ ਕਿੱਥੇ ਪਜਾਤੀ।
ਬੇਬੇ ਬੇਬੇ ਸੁਰਜੀਤ ਕੌਰ।
ਹਾਂ। ਹਾਂ।
ਪਿੰਡ ਪਿੰਡ ਦਾ ਨਾਂ ਪੁੱਛਦੇ ਬੇਬੇ ਕਿਹੜੇ ਪਿੰਡ ਦੀ ਆ। ਹੁਣ ਪਿੰਡ ਦਾ ਆਪਣਾ ਨਾਂ ਦੱਸ। ਰਾਮਪੁਰ ਟੱਪਰੀਆਂ।
ਰਾਮ ਟੱਪਰੀਆਂ।
ਰਾਮਪੁਰ ਟੱਪਰੀਆਂ, ਜ਼ਿਲ੍ਹਾ ਮੋਹਾਲੀ, ਨੇੜੇ ਕੁਰਾਲੀ।
ਹਾਂ ਹਾਂ। ਹਾਂ।
ਸਰੋਤਿਓ, ਆਹ ਹੈ ਬੇਬੇ ਦਾ ਐਡਰੈਸ। ਆਹ ਦੇਖੋ ਜੀ, ਆਹ ਮੈਂ ਆਲੇ ਦੁਆਲੇ ਦਾ ਸੀਨ ਵੀ ਦਿਖਾ ਦਿੰਦਾ ਬੇਬੇ ਦੇ।
ਹਾਂ।
ਆਹ ਪਿੰਡ ਦਾ ਦ੍ਰਿਸ਼ ਆ ਬੇਬੇ ਦੇ। ਆਹ ਅੰਬ ਖੜਾ। ਔਰ ਇਹ ਰਾਮਪੁਰ ਟੱਪਰੀਆਂ ਦੇ ਵਿੱਚ ਜਦੋਂ ਬਾਹਰ-ਬਾਹਰ ਦੀ ਅਸੀਂ ਲੰਘਦੇ ਹਾਂ ਨਾ ਜੀ, ਜਿਹਨੂੰ ਕਹਿੰਦੇ ਆਪਾਂ ਫਿਰਨੀ ਤੋਂ, ਤਾਂ ਬੇਬੇ ਬਾਹਰ ਹੀ ਬੈਠੀ ਹੁੰਦੀ ਹੈ ਮੰਜੀ ਡਾਹ ਕੇ।
ਹਾਂ, ਮਹਾਰਾਜ ਇੱਥੇ ਇੱਥੇ ਵੀ ਨਹੀਂ, ਕਈ ਵਾਰ ਉੱਥੇ ਚਲੀ ਜਾਂਦੀ ਹਾਂ, ਉੱਥੇ ਵੀ ਚਲੀ ਜਾਂਦੀ।
ਉੱਥੇ ਵੀ ਚੱਲ ਜਾਂਦੀ ਹੈ? ਅੱਛਾ
ਫਿਰ ਮੈਂ ਉੱਥੇ ਕਹਿ ਦਿੰਦੀ ਹਾਂ ਵੀ ਹੁਣ ਕੋਈ ਧੁੱਪਾਂ 'ਤੇ ਮੈਨੂੰ ਕਰਨੇ ਵਾਲਾ ਨਹੀਂ।
ਅੱਛਾ
ਹਾਂ, ਫਿਰ ਆ ਛੋਕਰਾ ਸਕੂਲ ਚਲੇ ਜਾਂਦਾ, ਦੂਏ ਆਪਣੇ ਕੰਮਾਂ 'ਮ ਵੜ ਜਾਂਦੇ।
ਅੱਛਾ, ਠੀਕ ਹੈ, ਠੀਕ ਹੈ। ਮੈਂ
ਹਾਂ,
ਕੱਢਦਾ ਬੇਬੇ। ਹੋਰ ਕੋਈ ਗੱਲਬਾਤ ਸੁਣਾ, ਕੋਈ ਕਿਆ ਕਹਿਣਾ ਤੂੰ, ਇੰਨੇ ਬੰਦਿਆਂ ਨੇ ਪਿਆਰ ਕਰਿਆ ਤੈਨੂੰ।
ਬਸ ਬਸ।
ਹੂੰ ਬਸ ਕੋਈ ਗੱਲ।
ਜਿਉਂਦੇ ਜਿਉਂਦੇ ਰਹੇ ਵਿਚਾਰੇ।
ਜਿਉਂਦੇ ਰਹਿਣ।
ਹੋਰ ਜਿਉਂਦੇ ਰਹੇ ਜਿਨ੍ਹਾਂ ਨੇ ਪਿਆਰ ਕਰਿਆ ਮੈਨੂੰ।
ਆਹ ਦੇਖੋ ਜੀ ਸਰੋਤਿਓ, ਹਾਂ,
ਹਾਂ, ਜਿਉਂਦੇ ਰਹੇ ਵਿਚਾਰੇ, ਬਹੁਤੀਆਂ ਉਮਰਾਂ ਵਾਲੇ ਹੋਵਣ।
ਆਹ ਦੇਖੋ ਜੀ ਸਰੋਤਿਓ, ਤੁਹਾਨੂੰ ਮਾਤਾ ਨੇ ਜਿਹੜਾ ਨਾ ਜੀ ਆਸ਼ੀਰਵਾਦ ਦੇ ਦਿੱਤਾ।
ਹਾਂ
ਬਹੁਤ ਵਧੀਆ ਮਾਤਾ ਜੀ ਨਾਲ ਗੱਲਾਂ ਬਾਤਾਂ ਪਿਛਲੇ ਵੀਡੀਓ ਵਿੱਚ ਹੋਈਆਂ ਸੀਗੀਆਂ ਜੀ। ਔਰ ਆਹ ਦੇਖ ਬੇਬੇ, ਮੈਂ ਰੱਖ ਲਿਆ ਫੋਨ ਤੇਰੇ ਸਾਹਮਣੇ, ਹੁਣ ਮੈਂ ਤੈਨੂੰ ਪੜ੍ਹ ਪੜ੍ਹ ਕੇ ਸੁਣਾਉਂਦਾ ਕਮੈਂਟ।
ਹਾਂ
ਆਹ ਦੇਖੋ ਜੀ, ਇਹ ਵਨ ਜਿਹੜੀ ਹੈ ਨਾ ਜੀ, ਇੱਕ ਕਮੈਂਟ ਆਇਆ ਵਰਸ਼ਾ ਠਾਕੁਰ ਨੇ,
ਹਾਂ ਹਾਂ
ਉਹਨਾਂ ਨੇ ਲਿਖਿਆ ਬੇਬੇ ਦੀ ਰਸੋਈ। ਉਹ ਤੁਸੀਂ ਖਾਣ ਪੀਣ ਦੀਆਂ ਗੱਲਾਂ ਮਾਰੀਆਂ ਸੀ ਨਾ ਜੀ, ਤਾਂ ਉਹ ਕਹਿੰਦੀ ਬੇਬੇ ਦੀ ਰਸੋਈ।
ਹਾਂ ਹਾਂ ਹਾਂ
ਫਿਰ ਇੱਕ ਕਮੈਂਟ ਆ ਗਿਆ ਜੀ ਅੱਗੇ ਨਰਿੰਦਰਪਾਲ ਮੰਡੀ ਕਲਾਂ ਤੋਂ, ਕਹਿੰਦੇ ਰੱਬ ਖੁਸ਼ ਰੱਖੇ ਮਾਂ ਨੂੰ।
ਹਾਂ ਹਾਂ।
ਰਕੇਸ਼ ਕੁਮਾਰ ਨੇ ਵੀ ਪਿਆਰ ਭੇਜਿਆ।
ਅੱਛਾ।
ਪ੍ਰਵੀਨ ਅਹੂਜਾ ਨੇ ਵੀ ਪਿਆਰ ਭੇਜਿਆ।
ਅੱਛਾ।
ਫਿਰ ਅੱਗੇ ਰਣਜੀਤ ਗਰੇਵਾਲ ਕਹਿੰਦਾ ਗੁੱਡ, ਬਹੁਤ ਵਧੀਆ।
ਇੰਨੇ ਨੇ ਭੇਜਿਆ,
ਹਾਂ, ਸਤਵੰਤ ਪੰਨੂ ਚੀਮਾ, ਉਹ ਕਹਿੰਦੇ ਸਤਿ ਸ਼੍ਰੀ ਅਕਾਲ ਬੀਬੀ ਜੀ।
ਦੇਖ ਲੈ।
ਦੇਖ ਲੈ, ਸੁਖਵਿੰਦਰ ਕੌਰ ਨੇ ਕਮੈਂਟ ਭੇਜਿਆ, ਪਿਆਰ ਭੇਜਿਆ ਉਹਨੇ, ਸਤਿ ਸ਼੍ਰੀ ਅਕਾਲ ਭੇਜੀ ਹੈ। ਰੂਪ ਚੰਦ ਕਹਿੰਦੇ ਜੈ ਮਾਤਾ ਦੀ।
ਤੂੰ ਆਉਂਦਾ ਇੱਕ ਵੇਲੇ ਹੈ।
ਕਵੇਲੇ ਕਾਹਨੂੰ ਆਇਆ? ਠੀਕ ਤਾਂ ਆਇਆ ਮੈਂ, ਟਾਈਮ ਸਿਰ ਆਇਆ, ਟਾਈਮ ਸਿਰ ਤਾਂ ਆ ਗਿਆ।
ਹਾਂ
ਆ ਦੇਖ ਕਿੰਨੇ ਲੋਕੀ ਪਿਆਰ ਦੇ ਰਹੇ ਤੈਨੂੰ। ਆ ਦੇਖ, ਕਿਸੇ ਨੇ ਦਿਲ ਵਾਹ ਕੇ ਭੇਜਿਆ, ਕਿਸੇ ਨੇ ਕੁਛ ਕਰਕੇ ਭੇਜਿਆ।
ਹਾਂ।
ਬਹੁਤ।
ਬਹੁਤ।
ਹੂੰ।
ਕੋਈ ਰਾਮ ਰਾਮ ਜੀ ਕਹਿੰਦਾ ਤੈਨੂੰ, ਕੋਈ ਸਤਿ ਸ੍ਰੀ ਅਕਾਲ ਕਹਿੰਦਾ ਤੈਨੂੰ।
ਹੂੰ, ਬਹੁਤ।
ਵੈਰੀ ਨਾਈਸ ਮਾਤਾ ਜੀ।
ਬਹੁਤ।
ਹੈਂ, ਕੁਲਦੀਪ ਕੌਰ ਕਹਿੰਦੀ ਗੁੱਡ ਜੌਬ।
ਹਾਂ, ਬਹੁਤ ਕਹਿੰਦੇ।
ਪੀ ਐਸ ਭੱਟੀ ਕਹਿੰਦਾ ਮਾਤਾ ਨੂੰ ਸਤਿ ਸ੍ਰੀ ਅਕਾਲ, ਉੱਤਰਾਖੰਡ ਤੋਂ।
ਹੂੰ। ਹਾਂ ਦੇ।
ਉੱਤਰਾਖੰਡ ਤੋਂ ਭੇਜਿਆ ਮੈਸੇਜ ਉਹਨੇ।
ਇਹ ਮਹਾਰਾਜ ਐਡੀ ਦੂਰ ਤੇ, ਐਡੀ ਦੂਰ ਤੇ।
ਐਡੀ ਦੂਰ ਤੇ। ਹਾਂ, ਕਹਿੰਦੇ ਬੜੇ ਬਜ਼ੁਰਗੋਂ ਕੋ ਰਿਸਪੈਕਟ, ਨਮਸਤੇ।
ਦੇਖ। ਦੇਖ ਲੈ।
ਅੰਜੂ ਸੁਨੀਲ ਸੱਚਰ ਨੇ ਭੇਜਿਆ।
ਦੇਖ ਲੈ।
ਦੇਖ ਲੈ, ਇੰਨੇ ਬੰਦਿਆਂ ਨੇ ਤੈਨੂੰ ਪਿਆਰ ਭੇਜਿਆ।
ਪਿਆਰ ਭੇਜਿਆ।
ਹਾਂ, ਹੁਣ
ਜੇ ਜੇ ਉਦਣ ਬੋਲੀ ਮੈਂ ਤਾਂ ਭੇਜਿਆ।
ਹਾਂ, ਜੇ ਉਹਨਾਂ ਨੇ ਗੱਲਾਂ ਸੁਣੀਆਂ ਤੇਰੀਆਂ ਤਾਂ ਭੇਜਿਆ।
ਹਾਂ, ਤਾਂ ਭੇਜਿਆ। ਹਾਂ।
ਬਹੁਤ ਬੰਦਿਆਂ ਨੇ ਪਿਆਰ ਭੇਜਿਆ। ਆ ਇੱਕ ਲਿਖਦੇ ਆ ਜੀ, ਆਹ ਦੇਖ ਲੈ, ਮੈਂ ਪੜ੍ਹ ਕੇ ਸੁਣਾਉਂਦਾ ਨਹੀਂ, ਲੰਬਾ ਸਾਰਾ ਲਿਖਿਆ ਹੋਇਆ।
ਹੂੰ। ਹੂੰ।
ਸੁਲੱਖਣ ਮਸੀਹ ਨੇ ਕਹਿੰਦਾ old folks of our heritage, ਕਹਿੰਦੇ ਸਾਡੇ ਵਿਰਾਸਤ ਦੀਆਂ ਪੁਰਾਣੀਆਂ ਵਧੀਆ ਬੇਬੇ।
ਹੂੰ। ਹੂੰ।
This is blessed to talk with her. ਤੁਹਾਡੀਆਂ ਗੱਲਾਂ ਸੁਣ ਕੇ ਕਹਿੰਦੇ ਬਹੁਤ ਮਜ਼ਾ ਆਇਆ, ਨਜ਼ਾਰਾ ਆ ਗਿਆ ਕਹਿੰਦੇ ਗੱਲਾਂ ਸੁਣ ਕੇ ਮਾਤਾ ਦੀਆਂ।
ਅੱਛਾ। ਦੇਖ ਲੈ।
ਮਾਂ you are great, ਕਹਿੰਦੇ ਤੂੰ ਬਹੁਤ ਮਹਾਨ ਹੈ।
ਵਿੱਚ ਬੋਲਦੀ ਸੁਣੀ ਹੈ।
ਹਾਂ, ਵਿੱਚ ਬੋਲਦੀ ਸੁਣੀ, ਇੱਦਾਂ ਹੀ ਗੱਲਾਂ ਮਾਰਦੀ ਜਿੱਦਾਂ ਹੁਣ ਮਾਰਦੀ ਗੱਲਾਂ ਤੂੰ। ਆ ਦੇਖ ਕੇ ਵਿੱਚ ਮਾਰਦੀ ਗੱਲਾਂ, ਐਕਣੇ ਹੀ ਸੁਣੀ ਦੇ, ਐਕਣੇ ਸੁਣੀ ਗਏ ਲੋਕੀ, ਥੱਲੇ ਲਿਖੀ ਗਏ।
ਅੱਛਾ। ਹਾਂ, ਇੱਕ ਨਹੀਂ ਸੁਣੀ ਗਿਆ। ਹੂੰ। ਹੂੰ।
ਬਹੁਤ ਲੋਕਾਂ ਨੇ ਲਿਖਿਆ ਕੁਛ। ਆ ਦੇਖ ਲੈ, ਇੱਕ ਹੋਰ ਨੇ ਲਿਖਿਆ, ਇਹ ਦਵਿੰਦਰ ਕੌਰ ਹੈਗੇ ਆ, ਇਹ ਕਹਿੰਦੇ ਬੇਬੇ ਜੀ is great, let me have my interview with you.
ਹੂੰ।
ਉਹ ਕਹਿੰਦੀ ਮੈਂ ਤੁਹਾਡੀ ਇੰਟਰਵਿਊ ਲੈਣੀ ਹੈ ਬੇਬੇ ਜੀ, ਦਵਿੰਦਰ ਕੌਰ ਕਹਿੰਦੀ।
ਹੂੰ।
I will tell you more astonishing happenings of my eighty four plus age.
ਅੱਛਾ।
ਉਹ ਕਹਿੰਦੇ ਮੇਰੀ ਇੰਟਰਵਿਊ ਵੀ ਲਓ, ਇਹਨਾਂ ਦੀ ਉਮਰ ਵੀ ਚੁਰਾਸੀ ਸਾਲ ਹੈ ਦਵਿੰਦਰ ਕੌਰ ਦੀ।
ਅੱਛਾ। ਅੱਛਾ।
ਕਹਿੰਦੀ ਮੇਰੀ ਇੰਟਰਵਿਊ ਲਓ, ਮੈਂ ਤੁਹਾਨੂੰ ਦੱਸੂੰਗੀ ਆਪਣੇ ਜੀਵਨ ਦੇ ਬਾਰੇ 'ਚ।
ਹਾਂ।
ਚੁਰਾਸੀ ਸਾਲ ਪਲੱਸ ਏਜ ਹੈ of myself and my entire family.
ਦੇਖ ਲੈ।
ਹਾਂ, ਉਹ ਇੱਕ ਨੇ ਲਿਖਿਆ ਭੋਲੀ ਜਿਹੀ ਮਾਂ, ਕਿੰਨੇ ਸਿੱਧੇ ਸਾਦੇ ਲੋਕ ਸਨ ਪੁਰਾਣੇ।
ਹੂੰ। ਹੂੰ।
ਕਿਸੇ ਨੇ ਲਿਖਿਆ ਗੋਡ ਬਲੈਸ you, Waheguru ਮਿਹਰ ਕਰੇ।
ਹੂੰ। ਹੂੰ।
ਇੰਨੀਆਂ ਗੱਲਾਂ ਹੋ ਗਈਆਂ।
ਕਿੰਨੀਆਂ ਗੱਲਾਂ ਹੋ ਗਈਆਂ, ਬਹੁਤ।
ਦੂਰ ਦੂਰ ਤੱਕ America, U S, Canada, Germany, England,
ਬਹੁਤ। ਤੈਂ ਤਾਂ ਬਹੁਤ ਦੂਰ ਪਜਾਤੀ।
ਦਿੱਲੀ, ਕਲਕੱਤੇ, ਅੰਮ੍ਰਿਤਸਰ, ਪਠਾਨਕੋਟ,
ਬਹੁਤ ਦੂਰ ਪਜਾਤੀ ਤੈਂ ਤਾਂ ਮੈਂ।
ਆ ਟੱਪਰੀਆਂ ਤੇ ਦੇਖ ਲੈ ਬਹੁਤ ਦੂਰ ਪਹੁੰਚਾਤੀ।
ਹਾਂ।
ਠੀਕ ਹੋ ਗਿਆ, ਵਧੀਆ ਹੋ ਗਿਆ, ਸਗੋਂ ਲੋਕਾਂ ਨੂੰ ਚੰਗਾ ਲੱਗਿਆ।
ਹਾਂ, ਵਧੀਆ ਹੋ ਗਿਆ।
ਆ ਲੋਕਾਂ ਨੂੰ ਸਵਾਦ ਆਇਆ ਵੀ ਬੇਬੇ ਨਾਲ ਗੱਲਾਂ ਸੁਣ ਕੇ।
ਇੱਕ ਦਿਨ ਅੱਗੇ ਵੀ ਆਇਆ ਤਾ ਤੂੰ।
ਨਾ, ਮੈਂ ਇੱਕ ਦਿਨ ਆਇਆ ਤਾਂ ਸਵੇਰੇ ਸਵੇਰੇ, ਸਵੇਰੇ ਸਵੇਰੇ ਆਇਆ ਤਾਂ ਮੈਂ ਬਾਹਰ ਤੇ ਇੱਥੇ ਤੇ ਲੰਘ ਗਿਆ ਤਾਂ ਉਹਨਾਂ ਨੂੰ ਮਿਲ ਕੇ, ਤੁਹਾਡੇ ਬੇਟਾ ਜੀ ਨੂੰ, ਹਾਂ ਜਰਨੈਲ ਨੂੰ ਮਿਲ ਕੇ ਲੰਘ ਗਿਆ ਤਾਂ ਬਾਹਰ ਤੇ।
ਹਾਂ ਹਾਂ। ਆਹੋ, ਜਰਨੈਲ ਨੂੰ, ਹਾਂ। ਹਾਂ ਹਾਂ ਹਾਂ।
ਉਹ ਉਹ ਮੈਂ ਕਿਹਾ ਤੁਸੀਂ ਅੰਦਰ ਸੁੱਤੇ ਹੋਣੇ, ਆਰਾਮ ਨਾਲ ਪਏ ਹੋਣੇ।
ਨਾ, ਬੈਠੀ ਸੀ।
ਅੱਛਾ, ਫਿਰ ਮੈਂ ਤੈਨੂੰ ਪਤਾ ਲੱਗ ਗਿਆ ਤਾਂ ਆਇਆ ਤਾਂ ਮੈਂ ਕਿੱਦਾਂ,
ਹਾਂ, ਆਹ ਬੋਲਦਾ ਸੁਣਿਆ।
ਤੇ ਫਿਰ ਤਾਂ ਆਵਾਜ਼ ਮਾਰ ਲੈਣੀ ਸੀ।
ਫਿਰ ਮੈਂ ਨਹੀਂ ਕਿਹਾ, ਮੈਂ ਕਿਹਾ ਚੱਲ।
ਨਹੀਂ, ਮੈਂ ਕਿਹਾ ਸਵੇਰੇ ਸਵੇਰੇ ਸੁੱਤੇ ਸੱਤੇ ਹੋਣੇ ਅਜੇ ਪਤਾ ਨਹੀਂ।
ਨਾ ਨਾ, ਬੈਠੀ ਸੀ।
ਅੱਛਾ, ਬੈਠੇ ਤੇ ਅੰਦਰ।
ਐਂ ਤਾਂ ਮੈਂ
ਮੇਰਾ ਦਿਲ ਤਾਂ ਬਹੁਤ ਕਰਦਾ ਤਾਂ ਮੈਂ ਬੇਬੇ ਨੂੰ ਮਿਲ ਕੇ ਆਵਾਂ ਅੱਜ ਵੀ ਮੈਂ।
ਚਾ- ਚਾਰ ਵਜੇ ਬੈਠੀ ਹੁੰਨੀ ਐ, ਮਹਾਰਾਜ ਦਾ ਨਾਮ ਲੈਂਦੀ ਐ।
ਅੱਛਾ। ਅੱਛਾ, ਚਾਰ ਵਜੇ।
ਹਾਂ, ਵਾਹਿਗੁਰੂ ਵਾਹਿਗੁਰੂ ਕਰਦੀ ਐ।
ਅੱਛਾ,
ਹਾਂ।
ਚਾਰ ਵਜੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਕਰਦੀ।
ਠੀਕ ਹੈ।
ਬਾਬੇ ਪੰਜ ਵਜੇ ਚਾਹ ਦੇ ਦਿਓ ਬਹੂ।
ਅੱਛਾ।
ਚਾਰ ਵਜੇ ਦੇ ਦਿਓ, ਸਾਢੇ ਚਾਰ ਦੇ ਦਿਓ।
ਅੱਛਾ।
ਬਹੂ ਚਾਹ ਦੇ ਜਾਂਦੀ ਮੈਨੂੰ।
ਅੱਛਾ।
ਐਂ ਕੌਲੀ ਮੈਂ ਪਾ ਕੇ ਬਾ ਹੱਥ ਪਰ ਕੱਪੜਾ ਲੈ ਕੇ ਧਰ ਲੈਂਦੀ ਹਾਂ।
ਅੱਛਾ। ਅੱਛਾ।
ਉਹ ਪੀ ਜਾਂਦੀ।
ਨਹੀਂ, ਉਹ ਗਲਾਸ ਵਿੱਚ ਤੇ ਕੋਲੀ ਮੈਂ ਲੁੱਦ ਲੁੱਦ ਕੇ ਪੀਣੀ ਹੈ?
ਨਾ, ਕੌਲੀ ਮੈਂ ਹੀ ਪੀਂਦੀ ਮੈਂ।
ਪਿੱਛੇ ਦੀ ਕੋਲੀ ਮੈਂ ਹੀ ਆਂਦੀ ਹੈ?
ਹਾਂ।
ਜਿਹੜੀ ਕੋਲੀ ਕੱਚ ਦੀ ਕਿ ਗਲਾਸ ਦੀ, ਉਹਦੀ ਸਟੀਲ ਦੀ?
ਨਾ, ਸਟੀਲ ਦੀ ਕੌਲੀ ਹੈ।
ਬੜੀ ਕੋਲੀ ਹੋ ਕੌਲ ਹੋਣਾ, ਬੜਾ ਕੌਲ ਹੋਣਾ।
ਹਾਂ ਹਾਂ, ਅੱਬਾ ਦਾ ਕੌਲ ਹੈ, ਹਾਂ।
ਅੱਛਾ, ਇੱਕ ਕੌਲਾ ਭਰ ਕੇ ਪੀ ਜਾਂਦੀ ਹੈ?
ਨਾ, ਭਰ ਕੇ ਨਹੀਂ ਪੀਂਦੀ।
ਹਾਂ।
ਪੀਂਦੀ ਮੈਂ ਥੋੜ੍ਹੀ ਓ ਹੈ।
ਅੱਛਾ, ਪੀਣੀ ਥੋੜ੍ਹੀ ਹੈ।
ਹਾਂ।
ਅੱਛਾ, ਉਹਨੂੰ ਕੱਪੜੇ ਪਰ ਰੱਖ ਲੈਂਦੀ ਹੈ।
ਹਾਂ, ਕੱਪੜੇ ਤੋਂ ਤੱਤੀ ਹੁੰਦੀ ਹੈ। ਫਿਰ ਹੌਲੀ ਹੌਲੀ ਫੂਕਾ ਮਾਰ ਮਾਰ ਕੇ ਪੀ ਲੈਂਦੀ।
ਤੱਤੀ ਹੁੰਦੀ ਹੈ। ਅੱਛਾ, ਫੂਕਾ ਮਾਰ ਮਾਰ ਕੇ ਪੀ ਜਾਂਦੀ ਹੈ।
ਹਾਂ। ਵਾਹ। ਹਾਂ, ਪੀ ਲੈਂਦੀ, ਪੀ ਕੇ ਬਾਏਂ ਕਰਕੇ ਰੱਖ ਦਿੰਦੀ ਹੈ ਕੱਪੜੇ ਪਰ।
ਹੂੰ। ਅੱਛਾ।
ਚੱਕ ਲੈਂਦੀ ਆਪੇ।
ਠੀਕ ਹੈ।
ਮੰਜਾ ਚੱਕ ਬਾਹਰ ਬਾਹਰ ਕੱਢ ਦਿੰਦੇ ਮੈਨੂੰ।
ਠੀਕ ਹੈ।
ਹਾਂ।
ਉਂਝ ਦੁਖਦਾ ਕੁਛ ਨਹੀਂ ਹੈਗਾ?
ਨਾ, ਦੁਖਦਾ ਨਹੀਂ ਮੇਰਾ ਕੁਛ ਵੀ।
ਚੱਲ ਬੜਾ ਵਧੀਆ, ਨਾ ਹੀ ਦੁਖੇ ਇੰਨਾ ਤਾਂ ਹੀ ਲੋਕਾਂ ਨੇ ਬਹੁਤ ਪਿਆਰ ਦਿੱਤਾ, ਕਹਿੰਦੇ ਮਾਤਾ।
ਹਾਂ, ਨਾ। ਮੈਂ ਆਪ ਕਹਿੰਦੀ, ਮੈਨੂੰ ਤਾਂ ਆਪ ਨਹੀਂ ਦੁਖਦਾ। ਮੈਂ ਤਾਂ ਕਹਿੰਦੀ ਕਿਹੜੇ ਵੇਲੇ ਰੱਬ ਮੈਨੂੰ ਬੁਲਾ ਲਵੇ।
ਨਹੀਂ ਨਹੀਂ, ਬੁਲਾਉਣਾ ਅਜੇ ਕਾਹਨੂੰ ਬੁਲਾਉਣਾ, ਅਜੇ ਤਾਂ ਤੂੰ ਰੌਣਕਾਂ ਲਾਤੀਆਂ, ਇੰਨੇ ਲੋਕ ਖੁਸ਼ ਕਰਤੇ ਤਾਂ ਇੰਟਰਨੈਟ ਪਰ ਹੈਂ, ਘਰਾਂ ਬੈਠੇ ਬੈਠੇ ਖੁਸ਼ ਹੋ ਗਏ ਲੋਕੀ, ਲੱਖਾਂ ਬੰਦਿਆਂ ਨੇ ਦੇਖ ਲਿਆ ਵੀਡੀਓ ਨੂੰ, ਅੱਗੇ ਸ਼ੇਅਰ ਵੀ ਕਰੀ ਜਾਂਦੇ ਆ।
ਓ ਓ
ਹੁਣ ਤੂੰ ਹੁਣ ਤੂੰ ਇਹਨਾਂ ਨੂੰ ਕਹਿ ਵੀ ਅੱਗੇ ਤੇ ਮੇਰਾ ਵੀਡੀਓ ਸ਼ੇਅਰ ਕਰ ਦਿਓ।
ਕਹਿੰਦੇ ਮੇਰੀ ਦੋਹਤੀ ਨੇ ਵੀ ਦੇਖਿਆ ਹੋਣਾ।
ਦੋਤੀ ਨੇ ਵੀ ਦੇਖਿਆ।
ਬਾਹਰ ਹੈ ਮੇਰੀ ਦੋਹਤੀ।
ਹਾਂ। ਹੈ ਬੇਬੇ, ਹੁਣ ਤੂੰ ਇਹਨਾਂ ਨੂੰ ਕਹਿਣਾ ਵੀ ਵੀਡੀਓ ਮੇਰਾ ਸ਼ੇਅਰ ਕਰ ਦਿਓ।
ਹੂੰ। ਹਾਂ ਭਾਈ ਸਾਹਿਬ,
ਬੋਲ, ਕਹਿ ਸ਼ੇਅਰ ਕਰ ਦਿਓ।
ਭਾਈ ਸ਼ੇਰ ਕਰਦੇ ਹੁਣ। ਬਸ ਬਸ।
ਦੇਖੋ ਜੀ ਸਰੋਤਿਓ, ਬੇਬੇ ਨੇ ਕਹਿ ਤਾ ਵੀ ਸ਼ੇਅਰ ਕਰ ਦਿਓ ਅੱਗੇ।
ਹਾਂ, ਬਸ।
ਹੈਂ, ਸਾਰੇ ਦੁਆਵਾਂ ਦੇ ਰਹੇ ਤੈਨੂੰ ਬਹੁਤ।
ਬਸ ਹੁਣ। ਓ
ਹੈਂ, ਕਹਿੰਦੇ ਬੇਬੇ ਨਾਲ ਤੁਸੀਂ ਗੱਲਾਂ ਕਰਾਤੀਆਂ, ਬਹੁਤ ਮਜ਼ਾ ਆਇਆ, ਹਰ ਕੋਈ ਕਹਿੰਦਾ।
ਹਾਂ, ਓ ਬਸ ਹੁਣ ਅੰਦਰ ਚਲੀ ਜਾਣਾ।
ਹੈਂ। ਅੱਛਾ।
ਮੈਂ ਅੰਦਰ ਬੈਠੂੰਗੀ ਬਿੰਦ।
ਅੱਛਾ।
ਹਾਂ, ਮੈਂ ਆਪੇ ਜਦ ਜੀ ਕਰਦਾ ਜੇ ਪੈ ਜਾਂਦੀ।
ਅੱਛਾ, ਫਿਰ ਉੱਠਦੇ ਬਹਿੰਦੇ ਵਾਹਿਗੁਰੂ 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 ਕਰਦੇ ਰਹਿੰਦੇ।
ਆਪੇ ਉੱਠਦੀ। ਹਾਂ, ਵਾਹਿਗੁਰੂ ਵਾਹਿਗੁਰੂ ਕਰਦੀ ਰਹਿੰਦੀ।
ਅੱਛਾ।
ਉੱਠ ਖੜਦੀ ਆਪੇ ਮੈਂ।
ਅੱਛਾ।
ਹਾਂ, ਬੈਠੀ ਹੋ ਜਾਂਦੀ।
ਅੱਛਾ, ਆਪੇ ਉੱਠ ਕੇ ਬਹਿ ਜਾਂਦੇ ਆ।
ਹਾਂ ਹਾਂ।
ਅੱਛਾ।
ਮਹਾਰਾਜ ਮਹਾਰਾਜ ਕਰਦੀ।
ਠੀਕ ਹੈ, ਮਹਾਰਾਜ ਹੀ ਚਲਾਉਂਦਾ ਸਾਰੀ ਦੁਨੀਆ ਨੂੰ, ਉਸੇ ਦਾ ਹੀ ਆਸਰਾ।
ਹਾਂ, ਬਹੁਤ ਉਹੀ ਚਲਾਉਂਦਾ, ਉਹੀ ਚਲਾਉਂਦਾ। ਬਸ ਵਾਹਿਗੁਰੂ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਬਸ।
ਹਾਂ, ਇਹੀ ਸੱਚਾਈ ਹੈ।
ਹਾਂ, ਆ ਬਾਬਾ ਦਾਊ ਵਾਲਾ ਉਹ ਯਾਦ ਕਰਦੀ ਹਾਂ।
ਅੱਛਾ। ਅੱਛਾ, ਇਹੀ ਸੱਚਾਈ ਹੈ ਨਾ ਜ਼ਿੰਦਗੀ ਦੀ, ਵਾਹਿਗੁਰੂ ਵਾਹਿਗੁਰੂ, ਸਤਿਨਾਮ ਸਤਿਨਾਮ।
ਹਾਂ ਹਾਂ, ਉੱਥੇ ਜਾਂਦੇ ਆ ਸਾਡਾ ਦਾਊ।
ਹਾਂ, ਅੱਛਾ, ਉੱਥੇ ਵੀ ਜਾਂਦੇ ਆ?
ਹਾਂ ਹਾਂ, ਦਾਊ ਜਾਂਦੇ ਸਾਡਾ।
ਅੱਛਾ ਅੱਛਾ ਅੱਛਾ।
ਮੈਂ ਵੀ ਜਾਇਆ ਕਰਦੀ ਸੀ ਜਦ ਮੈਂ ਤੁਰਦੀ ਫਿਰਦੀ ਸੀ।
ਅੱਛਾ, ਹੁਣ ਨਹੀਂ। ਅੱਛਾ ਅੱਛਾ।
ਹਾਂ, ਮੈਂ ਤਾਂ ਆਪਣੇ ਪਿਓ ਤੇ ਵੀ ਜਾਂਦੀ ਸੀ, ਉਰੇ ਤੇ ਵੀ ਜਾਂਦੀ ਸੀ।
ਅੱਛਾ।
ਹੂੰ।
ਹਾਂ।
ਐਂ ਤਾਂ ਮੈਂ ਬਥੇਰੀ ਫਿਰੀ।
<laughs> ਚਲੋ ਅੱਜ ਫਿਰ ਤੁਸੀਂ ਮੈਨੂੰ ਯਾਦ ਕਰਿਆ ਤਾਂ ਇੰਨੇ ਦਿਨ ਮੈਂ ਆਇਆ ਨਹੀਂ, ਕਰਿਆ ਤਾਂ ਯਾਦ ਵੀ ਆਇਆ ਨਹੀਂ ਹੈਗਾ।
ਹਾਂ ਹਾਂ, ਮੈਂ ਕਿਹਾ ਉੱਦਣ, ਮੈਂ ਕਿਹਾ ਬਾਹਰ ਤੇ ਮੁੜ ਗਿਆ ਖੜ ਕੇ, ਮੈਂ ਕਿਹਾ ਉਰੇ ਨਹੀਂ ਆਇਆ, ਜੇ ਮੈਂ ਬਾਹਰ ਬੈਠੀ ਹੁੰਦੀ ਫੇਰ ਆ ਜਾਂਦਾ।
ਅੱਛਾ, ਉਹ ਫਿਰ ਸਾਰਿਆਂ ਦੇ ਕੰਮਕਾਰ ਦਾ ਟਾਈਮ ਤਾਂ ਉਹ ਕੰਮਾਂ ਕਾਰਾਂ 'ਤੇ ਲੱਗੇ ਤੇ ਮੈਂ ਕਿਹਾ ਮੈਂ ਐਵੇਂ ਵਿੱਚ ਆ ਕੇ ਫਿਰ ਸਵੇਰੇ ਸਵੇਰੇ।
ਨਾ ਮੈਂ ਤਾਂ ਬੈਠੀ ਹੋਈ ਸੀ, ਮੈਂ ਤਾਂ ਬੈਠੀ ਹੁੰਦੀ।
ਅੱਛਾ, ਫਿਰ ਅੱਗੇ ਤੇ ਗਾਹਾਂ ਕਦੀ ਆਊਂਗਾ ਫਿਰ ਮੈਂ ਮਿਲ ਵੀ ਜਾਇਆ ਕਰੂੰਗਾ ਤੈਨੂੰ।
ਆਹੋ ਕੋਈ ਨਾ, ਮੈਨੂੰ ਮਿਲ ਜੇ ਕਦੀ।
ਹੈਂ?
ਸਵੇਰੇ ਮੈਂ ਬਾਹਰ ਹੁੰਦੀ ਹਾਂ।
ਅੱਛਾ।
ਹਾਂ, ਅੱਠ ਕੁ ਵਜੇ ਮੈਨੂੰ ਬਾਹਰ ਕੱਢ ਦਿੰਦੇ ਫਿਰ।
ਹੂੰ। ਅੱਛਾ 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 ਠੀਕ ਹੈ।
ਹਾਂ, ਬਾਹਰ ਬੈਠ ਜਾਂਦੀ ਮੈਂ, ਬਸ ਫਿਰ ਬੈਠੀ ਰਹਿੰਦੀ, ਆਉਂਦਾ ਜਾਂਦਾ ਸਭ ਦਿਖਦਾ।
ਹਾਂ ਠੀਕ ਹੈ।
ਹਾਂ, ਵਿੱਚ ਮੂੰਹ ਤੂੰ ਵੀ ਲੱਗਦੇ, ਰਿਸ਼ਤੇਦਾਰ ਵੀ ਆਉਂਦੇ।
ਹਾਂ ਠੀਕ ਹੈ।
ਪਰਸੋਂ ਕੁੜੀ ਆਈ ਸੀ ਮੇਰੀ।
ਅੱਛਾ
ਹਾਂ, ਉਹ ਆਈ ਸੀ।
ਅੱਛਾ ਅੱਛਾ ਅੱਛਾ।
ਹਾਂ
ਫਿਰ ਇਹ ਇਹ ਜਿਹੜੇ ਦੇਖਦੇ ਆ ਫੋਨਾਂ ਪਰ ਵੀਡੀਓ ਤੇਰਾ, ਜਿਹੜੇ ਥੱਲੇ ਗੱਲਾਂ ਕਰਦੇ ਆ, ਬਹੁਤ ਗੱਲਾਂ ਮਾਰਦੇ ਆ, ਹੈਂ, ਜਿਨ੍ਹਾਂ ਨੇ ਕਿਹਾ ਵੀ ਬੇਬੇ ਬੜੀ ਪਿਆਰੀ ਹੈ, ਬੜੀ ਭੋਲੀ ਹੈ, ਬੜਾ ਸੋਹਣਾ ਹੱਸਦੀ ਹੈ, ਹੈਂ, ਬੇਬੇ ਨੂੰ ਮਿਲਣਾ, ਕੋਈ ਕਹਿੰਦਾ ਮੈਨੂੰ ਮੈਨੂੰ ਮੈਂ ਮੇਰਾ ਦਿਲ ਕਰਦਾ ਬੇਬੇ ਕੋਲ ਆ ਜਾਵਾਂ ਮੈਂ ਉੱਡ ਕੇ, ਬੇਬੇ ਨਾਲ ਬੈਠ ਕੇ ਗੱਲਾਂ ਮਾਰਾਂ, ਕਈ ਇੱਦਾਂ ਵੀ ਕਹਿੰਦੇ ਆ।
ਹਾਂ ਹਾਂ ਹਾਂ। ਆ ਜਾਓ ਭਾਈ, ਆ ਜਾਓ, ਚਾਹ ਪਾਣੀ ਪੀ ਜਾਓ, ਆ ਜਾਓ।
ਹੈਂ, ਕਿਆ ਆ ਜਾਓ ਆ ਰਾਮਪੁਰ ਟੱਪਰੀਆਂ ਆ ਜਾਓ ਨਾ।
ਹਾਂ ਆ ਜਾਓ।
ਹਾਂ ਆ ਜਾਓ, ਕਾਮ ਥਾ ਕਿਆ।
ਹਾਂ, ਪੁੱਛ ਪੁੱਛ ਕੇ ਹੋਰ ਆ ਜਾਓ।
ਆ ਪੁੱਛ ਪੁੱਛ ਕੇ ਆ ਜਾਓ। ਹਾਂ ਲੱਭ ਜੂਗਾ ਤਾਂ ਰਾਮਪੁਰ ਟੱਪਰੀਆਂ ਪਿੰਡ ਜਿਹੜਾ ਹੈਗਾ ਉਹ ਮੋਹਾਲੀ ਮੋਹਾਲੀ ਜ਼ਿਲ੍ਹਾ ਕੁਰਾਲੀ ਸ਼ਹਿਰ ਦੇ ਨੇੜੇ, ਆਪੇ ਪਹੁੰਚ ਜਾਣਾ।
ਹਾਂ, ਕਰਾਲੀ ਦੇ ਨਾਲ, ਹਾਂ ਕਰਾਲੀ ਸਾਹਿਬ ਦੇ ਨੇੜੇ।
ਨਾਲੇ ਪੁੱਛ ਲਿਓ ਇੰਟਰਨੈਟ ਵਾਲੀ ਬੇਬੇ ਕਿੱਥੇ ਰਹਿੰਦੀ ਹੈ।
ਤੁਹਾਡਾ ਮਕਾਨ ਕਿੱਥੇ ਹੈ?
ਕੁਰਾਲੀ,
ਕਿੱਥੇ ਕੁ?
ਉਹ ਨਿਹੋਲਕਾ ਰੋਡ ਪਰ।
ਅੱਛਾ,
ਹੁਣ ਤਾਂ ਐਡਰੈਸ ਤੇਰਾ ਸੌਖਾ ਹੋ ਗਿਆ, ਪੁੱਛ ਕੇ ਆ ਸਕਦਾ ਕੋਈ ਵੀ ਉਹ ਜਿਹੜੀ ਇੰਟਰਨੈਟ ਪਰ ਬੇਬੇ ਖਾਸੀ ਵਾਇਰਲ ਹੋਈ ਹੈ, ਸਾਰੇ ਦੇਖਦੇ ਜਿਹੜੀ ਬੇਬੇ ਨੂੰ, ਉਹਦਾ ਘਰ ਕਿੱਥੇ ਹੈ,
ਹਾਂ, ਅੱਛਾ,
ਐਕਣਾ ਪੁੱਛ ਕੇ ਆ ਸਕਦੇ ਲੋਕੀ, ਹੈ ਨਾ, ਵੀ ਇੰਟਰਨੈਟ ਪਰ ਜਿਹੜੀ ਬਹੁਤ ਲੋਕਾਂ ਨੇ ਦੇਖੀ ਬੇਬੇ ਉਹਦਾ ਘਰ ਕਿੱਥੇ ਹੈ, ਜਦੇ ਦੱਸ ਦੂੰਗੇ ਉੱਥੇ ਉੱਥੇ ਰਹਿੰਦੀ ਹੈ ਬੇਬੇ, ਬਾਹਰ ਬੈਠੀ ਹੁੰਦੀ ਮੰਜੇ ਪਰ।
ਹਾਂ ਹਾਂ ਹਾਂ, ਬਾਹਰ ਹੁੰਦੀ ਬੈਠੀ ਮੰਜੇ 'ਤੇ। ਹਾਂ, ਮੰਜੇ 'ਤੇ।
ਚਲੋ ਹੋਰ ਠੀਕ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ।
ਹੈਂ, ਅੱਛਾ, ਯਾਦ ਕਰਿਆ ਫਿਰ ਤੁਸੀਂ ਮੈਨੂੰ।
ਆ ਜੇ ਕਰ, ਮਿਲ ਜੇ ਕਰ।
ਹਾਂ ਆ ਜਾਇਆ ਕਰੂੰਗਾ ਮੈਂ, ਮਿਲ ਜਾਇਆ ਕਰੂੰਗਾ।
ਹਾਂ ਬਸ ਜਾ।
ਹਾਂ ਮੈਂ ਕਿਹਾ ਪਿਛਲੀ ਵਾਰੀ ਕਿਹਾ ਤਾਂ ਮੈਂ ਆਊਂਗਾ ਮਿਲਣ, ਤੁਸੀਂ ਕਿਹਾ ਤਾਂ ਆਊਂਗਾ, ਮੈਂ ਕਿਹਾ ਹਾਂ ਆਊਂਗਾ।
ਹਾਂ ਹਾਂ,
ਫਿਰ ਮੇਰਾ ਦਿਲ ਕਰਦਾ ਤਾਂ ਮੈਂ ਕਿਹਾ ਬੇਬੇ ਨੂੰ ਜਾ ਕੇ ਮੈਂ ਮਿਲ ਕੇ ਆਉਣਾ।
ਉਹ ਤੂੰ ਬੋਲਿਆ ਸਾਜਰੇ ਹੀ, ਮੈਂ ਸੁਣ ਲਿਆ ਤਾਂ।
ਅੱਛਾ, ਸੁਣ ਲਿਆ ਤਾਂ ਤੁਸੀਂ।
ਹਾਂ, ਸੁਣ ਲਿਆ ਤਾਂ ਮੈਂ ਬੈਠੀ ਸੀ
ਅੱਛਾ, ਤੁਸੀਂ ਅੰਦਰ ਹੀ ਬੈਠੇ ਤੇ ਉਹ ਮੈਂ ਐਵੇਂ ਕਹਿੰਦਾ ਕਹਿੰਦਾ ਰਹਿ ਗਿਆ।
ਅੰਦਰ ਹੀ ਬੈਠ। ਨਾ ਮੈਂ
ਮੈਂ ਪਹਿਲਾਂ ਕਹਿਣ ਲੱਗਿਆ ਤਾਂ ਵੀ ਬੇਬੇ ਨਾਲ ਮੈਨੂੰ ਮਿਲਾ ਦਿਓ।
ਐਸੀ ਕਮਰੇ ਮੈਂ ਹੁੰਦੀ।
ਆ ਬਾਹਰ ਵਾਲੀ ਮਾਈ।
ਹਾਂ, ਬਹੂ ਨੇ ਰੋਟੀ ਪਾਣੀ ਪਕਾ ਕੇ ਖਾ ਮੈਨੂੰ ਜਦ ਦੇਣੀ, ਮੈਨੂੰ ਪਹਿਲਾਂ ਦੇ ਕੇ ਜਾਣੀ।
ਅੱਛਾ
ਹਾਂ, ਫਿਰ ਕਹੂਗੀ ਬੀਬੀ ਹੋਰ ਲੈਣਾ ਕੁਛ, ਮੈਂ ਕਹਿ ਦਿੰਦੀ ਨਹੀਂ ਬਸ।
ਅੱਛਾ, ਪੁੱਛਦੀ ਹੈ।
ਹਾਂ, ਰੋਟੀਆਂ ਦੋ ਦੇ ਜੋ ਖੁਦ ਦੇ ਜੋ, ਮੈਂ ਤਾਂ ਇੱਕੋ ਖਾਣੀ।
ਅੱਛਾ।
ਇੱਕ।
ਉਹ ਛੋਲੇ, ਤਰੀ ਵਾਲੇ ਛੋਲੇ ਤੈਨੂੰ ਸਵਾਦ ਲੱਗਦੇ ਆ ਨਾ? ਉਹ ਫਿਰ ਰਾਜਸਥਾਨ ਤੇ ਛੋਲੇ ਆਣੇ ਹੁਣ ਤੈਨੂੰ, ਪੰਜ ਕਿਲੋ ਛੋਲੇ ਭੇਜਣੇ ਜਸ- ਜਸਵੀਰ ਨੇ।
ਇਹ ਮਹਾਰਾਜ!
ਹਾਂ, ਰਾਤ ਉਹਨੇ ਫੋਨ ਕਰਿਆ ਤਾ ਇਹਨੂੰ, ਯਾਦਵਿੰਦਰ ਨੂੰ।
ਹਾਂ ਹਾਂ।
ਤੇ ਉਹ ਅੱਜ ਕੱਲ੍ਹ ਤੇ ਉਹਨੇ ਚੰਡੀਗੜ੍ਹ ਆਉਣਾ ਕਿਸੇ ਨੇ, ਉਹਦੇ ਭਰਾ ਚੰਡੀਗੜ੍ਹ ਰਹਿੰਦਾ ਉਹਨਾਂ ਦਾ।
ਅੱਛਾ।
ਤੇ ਉਹ ਕਹਿੰਦੇ ਵੀ ਛੋਲੇ ਜਿਹੜੇ ਨਾ ਉੱਥੇ ਰਾਜਸਥਾਨ ਦੇ ਛੋਟੇ ਨਿੱਕੇ ਛੋਲੇ ਬੜੇ ਸਵਾਦ ਬਣਦੇ ਆ।
ਅੱਛਾ।
ਉਹ ਵਾਲੇ ਭੇਜਣੇ ਆ।
ਅੱਛਾ।
ਉਹ ਫਿਰ ਉਹਨਾਂ ਨੇ ਭੇਜਣੇ ਛੋਲੇ ਤੇਰੇ ਵਾਸਤੇ।
ਹਾਂ। ਅੱਛਾ।
ਉਹ ਬਣਾ ਕੇ ਖਾਈ ਫਿਰ ਤੂੰ, ਬਹੂ ਨੂੰ ਕਹੀਂ ਬਣਾਊਗੀ।
ਅੱਛਾ।
ਹਾਂ, ਉਹਨੂੰ ਕਹਿ ਕਹਿਣਾ ਛੋਲੇ ਵਾਲੇ ਨੂੰ ਕੁਛ ਕਹਿਣਾ, ਜਿਹਨੇ ਛੋਲੇ ਭੇਜਣੇ ਉਹਨੇ ਵੀ ਸੁਣਨਾ ਵੀਡੀਓ ਤੇਰਾ ਦੁਬਾਰਾ, ਉਹਨੂੰ ਉਹਨੂੰ ਕੁਛ ਕਹਿਣਾ ਜਸਵੀਰ ਨੂੰ।
ਹੈਂ? ਭਾਈ। ਹਾਂ।
ਕਿਆ ਕਹਿਣਾ?
ਕਿਆ ਕਹਿਣਾ, ਮੈਂ ਬਹੁਤੀ ਉਮਰ ਵਾਲਾ ਹੋਵੇ।
ਅੱਛਾ, ਉਹਨੂੰ ਅਸੀਸਾਂ ਦੇਤੀਆਂ।
ਹਾਂ, ਅਸੀਸਾਂ ਦੇਤੀਆਂ, ਬਹੁਤ ਉਮਰ ਵਾਲਾ ਹੋਵੇ, ਤਾਂ ਤਰ ਭੁੱਲੇ।
ਅੱਛਾ।
ਹਾਂ।
ਧਰ ਧਰ ਭੁੱਲੇ।
ਹਾਂ।
ਹੈ, ਇੰਨਾ ਇੰਨਾ ਰਿਜ਼ਕ ਦਵੇ ਰੱਬ।
ਇੰਨਾ ਰੱਜ ਕੇ ਰੀਝ ਕੇ ਦਵੇ ਉਹਨੂੰ।
ਵੀ ਰੱਖ ਰੱਖ ਕੇ ਭੁੱਲੇ ਹਨਾ।
ਹਾਂ।
ਵਾਹ ਜੀ ਵਾਹ! ਆਹ ਦੇਖੋ ਜੀ, ਇਹ ਅਸੀਸ ਪੁਰਾਣੇ ਬਜ਼ੁਰਗਾਂ ਦੀ, ਧਰ ਧਰ ਭੁੱਲੇ।
ਹਾਂ, ਤਰ ਤਰ ਭੁੱਲੇ, ਹਾਂ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਹਮ।
ਤੇ ਚਲੋ ਫਿਰ ਹੁਣ ਜਾਵਾਂ ਮੈਂ?
ਹਾਂ, ਬਸ ਮੈਂ ਵੀ ਅੰਦਰ ਕਰ ਦੇ।
ਆ ਤੁਸੀਂ ਵੀ ਅੰਦਰ ਚਲੋ।
ਹਾਂ, ਅੰਦਰ।
ਅ, ਇਹਨਾਂ ਨੂੰ ਫਿਰ ਟਾਟਾ ਬਾਏ ਬਾਏ ਸਰੋਤਿਆਂ ਨੂੰ ਕਰਦੇ ਇੱਕ ਵਾਰੀ ਹੱਥ ਹਿਲਾ ਕੇ, ਹੈਂ, ਸਤਿ ਸ੍ਰੀ ਅਕਾਲ ਵੀ ਬੋਲਦੇ ਇਹਨਾਂ ਨੂੰ।
ਸਤਿ ਸ੍ਰੀ ਅਕਾਲ।
ਆ ਬੇਬੇ ਜੀ, ਸਤਿ ਸ੍ਰੀ ਅਕਾਲ। ਠੀਕ ਹੈ ਬੇਬੇ, ਫਿਰ ਦੁਬਾਰਾ ਫਿਰ ਵੀਡੀਓ ਕਦੀ ਬਣਾਵਾਂਗੇ।
ਸਤਿ ਸ੍ਰੀ ਅਕਾਲ। ਅੱਛਾ।
ਦੇਖਦੇ ਹਾਂ ਸਰੋਤੇ ਐਤਕੀ ਕਿਆ ਕਹਿੰਦੇ ਆ। ਤੈਨੂੰ ਕਿਸੇ ਨਾ ਕਿਸੇ ਨੇ ਮਿਲਣ ਵੀ ਆ ਜਾਣਾ ਇੱਥੇ।
ਅੱਛਾ।
ਹਾਂ, ਫਿਲਮਾਂ ਵਾਲੇ ਵੀ ਕਹਿੰਦੇ ਕਹਿੰਦੇ ਬੇਬੇ ਨੂੰ ਫਿਲਮਾਂ ਵਿੱਚ ਲੈਣਾ ਸੀ।
ਅੱਛਾ।
ਕਰ ਲੂੰਗੀ ਰੋਲ ਫਿਲਮਾਂ 'ਚ?
ਆਹੋ, ਐਂ ਤਾਂ ਬੋਲੂੰਗੀ।
ਹੈਂ?
ਐਂ ਤਾਂ ਬੋਲੂੰਗੀ।
ਜੇ ਫਿਲਮ ਵਾਲੇ ਆ ਗਏ ਤਾਂ ਕੋਈ ਚੱਕਰ ਨਹੀਂ?
ਹਾਂ। ਹਾਂ, ਮੈਨੂੰ ਕੋਈ ਹੈਂ?
ਐਕਟਿੰਗ ਕਰ ਲੂੰਗੀ? ਐਕਟਿੰਗ ਕਰ ਲੂੰਗੀ?
ਮੈਨੂੰ ਕੋਈ ਚੱਕਰ ਨਾ, ਮੈਨੂੰ ਨਹੀਂ ਆਉਂਦੀ ਹੈ।
ਨਹੀਂ, ਤੈਨੂੰ ਆਉਂਦੀ ਐਕਟਿੰਗ? ਨਹੀਂ?
ਮੈਂ ਨਹੀਂ ਕਦੀ ਕਰੀ।
ਨਹੀਂ, ਜਿੱਕਣਾ ਜਿੱਕਣਾ ਤੈਨੂੰ ਕਹੂੰਗੇ ਵੀ ਆਕਣਾ ਡਾਇਲੌਗ ਬੋਲਣਾ।
ਹਾਂ।
ਹੈ, ਜਿੱਦਾਂ ਰਾਜਵਿੰਦਰ ਨੂੰ ਆਵਾਜ਼ ਮਾਰਨੀ, ਮਾਰ ਕੇ ਦਿਖਾ ਆਵਾਜ਼ ਉੱਚੀ ਸਾਰੀ।
ਅੰਦਰ ਵੜਿਆ।
ਆਵਾਜ਼ ਮਾਰ।
ਯਾਦਵਿੰਦਰ ਵੜਿਆ ਬੰਦ।
ਆਵਾਜ਼ ਤਾਂ ਮਾਰ ਉਹਨੂੰ।
ਯਾਦਵਿੰਦਰ।
ਹਾਂ।
ਆ ਦੇ।
ਇੱਥੇ ਨੂੰ ਆ ਮੇਰੇ ਕੋਲ।
ਐਂ ਤਾਂ ਮੈਂ ਹਾਕ ਮਾਰਦੀ ਐ।
ਅੱਛਾ ਅੱਛਾ।
ਹਾਂ, ਯਾਦਵਿੰਦਰ।
ਅੱਛਾ, ਮਤਲਬ ਜੇ ਫਿਲਮਾਂ ਵਾਲੇ ਆ ਗਏ ਤਾਂ ਫਿਰ ਵੀ ਰੋਲ ਤੈਨੂੰ ਦੇ ਦੇਣਾ ਫਿਲਮਾਂ 'ਚ ਉਹਨਾਂ ਨੇ।
ਹਾਂ।
ਚੱਲ ਠੀਕ ਹੈ ਬੇਬੇ ਫਿਰ।
ਚੰਗਾ, ਠੀਕ।
ਚੰਗਾ, ਇੱਧਰ ਨੂੰ ਦੇਖ ਲੈ ਹੁਣ ਮੇਰੇ ਵੱਲ ਨੂੰ ਹੱਸ ਕੇ।
ਹੱਸ ਕੇ।
ਹਾਂ।
ਠੀਕ ਹੈ।